ਬਿਧੀ ਚੰਦ ਨੇ ਜੰਗ ਦੇ ਵੱਲੇ ਕੀਤੀ ਫੇਰ ਤਿਆਰੀ, ਘੋੜੇ ਤੇ ਅਸਵਾਰ ਹੋ ਗਿਆ ਉਹ ਯੋਧਾ ਬਲਕਾਰੀ।
ਡੋਲੇ ਫਰਕਣ ਵਿੱਚ ਜੋਸ਼ ਦੇ ਨੈਣ ਬਣੇ ਅੰਗਿਆਰੇ, ਬਿਧੀ ਚੰਦ ਬਲਵਾਨ ਸੂਰਮਾ ਵਧ ਵਧ ਤੇਗਾਂ ਮਾਰੇ।
ਬਿਧੀ ਚੰਦ ਨੇ ਜੰਗ ਦੇ ਵੱਲੇ ਕੀਤੀ ਫੇਰ ਤਿਆਰੀ, ਘੋੜੇ ਤੇ ਅਸਵਾਰ ਹੋ ਗਿਆ ਉਹ ਯੋਧਾ ਬਲਕਾਰੀ।
ਡੋਲੇ ਫਰਕਣ ਵਿੱਚ ਜੋਸ਼ ਦੇ ਨੈਣ ਬਣੇ ਅੰਗਿਆਰੇ, ਬਿਧੀ ਚੰਦ ਬਲਵਾਨ ਸੂਰਮਾ ਵਧ ਵਧ ਤੇਗਾਂ ਮਾਰੇ।
ਵੱਢ ਵੱਢ ਕੇ ਧਰਤੀ ਤੇ ਸੁੱਟੇ ਉਸਨੇ ਵੱਡੇ ਆਕੀ, ਅੱਗੇ ਲਾ ਲਈ ਮੁਖਲਸ ਖਾਂ ਦੀ ਉਸਨੇ ਫੌਜ ਲੜਾਕੀ।
ਚੁਣ ਚੁਣ ਸਾਰੇ ਮਾਰੇ ਉਸਨੇ ਚੜੇ ਮੌਤ ਦੇ ਖਾਰੇ, ਬਿਧੀ ਚੰਦ ਬਲਵਾਨ ਸੂਰਮਾ ਵਧ ਵਧ ਤੇਗਾਂ ਮਾਰੇ।
ਉਹ ਜਦੋਂ ਸੂਤ ਕੇ ਤੇਗ ਮਾਰਦਾ, ਜਦੋਂ ਸੂਤ ਕੇ ਤੇਗ ਮਾਰਦਾ ਵਾਰ ਕੋਈ ਨਾ ਡੱਕੇ, ਭਰ ਭਰ ਵਗਦੇ ਖਾਲ ਖੂਨ ਦੇ ਨਾਰਦ ਮੋੜੇ ਨੱਕੇ।
ਸਤਿਗੁਰ ਦੇ ਯੋਧੇ ਦੀ ਉੱਥੇ ਕੋਈ ਨਾ ਤਾਪ ਸਹਾਰੇ, ਬਿਧੀ ਚੰਦ ਬਲਵਾਨ ਸੂਰਮਾ ਵਧ ਵਧ ਤੇਗਾਂ ਮਾਰੇ।
ਵੱਢ ਵੱਢ ਸੱਥਰ ਲਾਈ ਜਾਂਦਾ ਪੈਂਦਾ ਕਰ ਕਰ ਹੱਲੇ, ਤੌਬਾ ਤੌਬਾ ਕਰਕੇ ਦੌੜਨ ਪਿੜ ਚੋਂ ਖਾਨ ਨ ਚੱਲੇ।
ਵੱਢ ਕੇ ਸਿਰ ਖਾਨਾਂ ਦੇ ਉਸਨੇ ਕੀਤੇ ਧੜ ਤੋਂ ਨਿਆਰੇ, ਬਿਧੀ ਚੰਦ ਬਲਵਾਨ ਸੂਰਮਾ ਵਧ ਵਧ ਤੇਗਾਂ ਮਾਰੇ।
ਪਿੜ ਜਿੱਤਣ ਨੂੰ ਜੰਮਦੇ ਸੂਰਿਓ, ਪਿੜ ਜਿੱਤਣ ਨੂੰ ਜੰਮਦੇ ਸੂਰੇ, ਮੌਤ ਨੂੰ ਜਾਣਨ ਵਰਨਾ। ਅਣਖ ਨਾ ਜਿਉਂਦੇ ਅਣਖੀ ਬੰਦੇ, ਅਣਖ ਨਾ ਜਾਣਨ ਮਰਨਾ।
ਲੰਘੇ ਹੋਏ ਪਤਣਾ ਤੋਂ ਪਾਣੀ ਮੁੜ ਨਾ ਆਉਣ ਦੁਬਾਰੇ, ਬਿਧੀ ਚੰਦ ਬਲਵਾਨ ਸੂਰਮਾ ਵਧ ਵਧ ਤੇਗਾਂ ਮਾਰੇ।
ਵਧਿਆ ਫਿਰ ਸੁਲਤਾਨ ਬੇਗ ਜਾਂ ਲੈ ਕੇ ਤੇਗ ਕੰਧਾਰੀ, ਲਾ ਕੇ ਯਾ ਅਲੀ ਦੇ ਨਾਰੇ ਤੇਗ ਖਾਨ ਨੇ ਮਾਰੀ।
ਤੇਗ ਖਾਨ ਦੀ ਬਿਧੀ ਚੰਦ ਨੇ ਰੋਕੀ ਢਾਲ ਸਹਾਰੇ, ਬਿਧੀ ਚੰਦ ਬਲਵਾਨ ਸੂਰਮਾ ਵਧ ਵਧ ਤੇਗਾਂ ਮਾਰੇ।
ਬਿਧੀ ਚੰਦ ਨੇ ਜਦੋਂ ਸੂਤ ਕੇ ਬਿਧੀ ਚੰਦ ਨੇ ਜਦੋਂ ਸੂਤ ਕੇ ਤੇਗ ਖਾਨ ਦੇ ਮਾਰੀ, ਖਾਨ ਡਿੱਗਾ ਧਰਤੀ ਤੇ ਤੜਫੇ, ਲਾ ਗਈ ਰੂਹ ਉਡਾਰੀ।
ਹੋਣੀ ਨੇ ਸੁਲਤਾਨ ਬੇਗ ਦੇ ਰਸਤੇ ਰੋਕੇ ਚਾਰੇ, ਬਿਧੀ ਚੰਦ ਬਲਵਾਨ ਸੂਰਮਾ ਵਧ ਵਧ ਤੇਗਾਂ
ਮਾਰੇ। ਬਿਧੀ ਚੰਦ ਬਲਵਾਨ ਸੂਰਮਾ ਵਧ ਵਧ ਤੇਗਾਂ ਮਾਰੇ।